ਭਾਰਤ ਪਾਕਿਸਤਾਨ ਯੁੱਧ ਦੇ ਹਾਲਾਤਾਂ ਦੇ ਵਿੱਚ ਸਭ ਤੋਂ ਵੱਡਾ ਅਸਰ ਪੰਜਾਬ ਦੇ ਵਿੱਚ ਲਗਾਤਾਰ ਦੇਖਣ ਨੂੰ ਮਿਲਦਾ ਪਿਆ ਹੈ। ਲਗਾਤਾਰ ਦੂਸਰੀ ਰਾਤ ਨੂੰ ਜਦੋਂ ਉਸ ਵੇਲੇ ਰੌਲਾ ਪੈ ਜਾਂਦਾ ਆ, ਜਦੋਂ ਫਿਰੋਜ਼ਪੁਰ ਦੇ ਇੱਕ ਘਰ ਦੇ ਵਿੱਚ, ਜਿੱਥੇ ਘਰ ਦੇ ਜੀਆਂ ਦੇ ਵੱਲੋਂ ਰੋਟੀ ਨੂੰ ਲੈ ਕੇ ਰੋਟੀ ਪਕਾਈ ਜਾ ਰਹੀ ਸੀ, ਅਜਿਹੇ ਦੇ ਵਿੱਚ ਡਰੋਨ ਡਿੱਗ ਜਾਂਦਾ ਹੈ, ਹਫੜਾ ਤਫੜੀ ਮਚ ਜਾਂਦੀ ਹੈ, ਜਿਸ ਤੋਂ ਬਾਅਦ ਜੋ ਮਹਿਲਾ ਰੋਟੀ ਪਕਾਉਂਦੀ ਪਈ ਸੀ ਉਹ ਬੁਰੀ ਤਰ੍ਹਾਂ ਝੁਲਸ ਜਾਂਦੀ ਹੈ। ਪਰਿਵਾਰ ਦੇ ਤਿੰਨ ਜੀ ਇਸ ਡਰੋਨ ਦੇ ਜੋ ਅ, ਅੱਗ ਹੁੰਦੀ ਉਸ ਤੋਂ ਪੂਰੀ ਤਰ੍ਹਾਂ ਝੁਲਸ ਜਾਂਦੇ, ਜਿਸ ਤੋਂ ਬਾਅਦ ਉਹਨਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਪਰ ਅਜਿਹੇ ਦੇ ਵਿੱਚ ਇੱਕ ਪਾਸੇ ਭਾਰਤ ਪਾਕਿਸਤਾਨ ਦੇ ਯੁੱਧ ਦੇ ਹਾਲਾਤਾਂ ਦੇ ਵਿੱਚ ਸਭ ਤੋਂ ਵੱਡਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ ਹੈ। ਪੂਰਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਖਾਈ ਦਾ ਸਾਹਮਣੇ ਆਇਆ ਸੀ, ਜਿੱਥੇ ਪਾਕਿਸਤਾਨ ਵੱਲੋਂ ਸੁੱਟਿਆ ਹੋਇਆ ਡਰੋਨ ਇੱਕ ਪਰਿਵਾਰ ਦੇ ਘਰ ਦੇ ਵਿੱਚ ਜਾ ਡਿੱਗਦਾ ਆ। ਉੱਥੋਂ ਇੱਕ ਮਹਿਲਾ ਰੋਟੀ ਬਣਾਉਂਦੀ ਪਈ ਸੀ, ਜੋ ਇਸ ਨਾਲ ਬੁਰੀ ਤਰ੍ਹਾਂ ਝੁਲਸ ਗਈ। ਇਸ ਦੌਰਾਨ ਘਰ ਦੇ ਵਿਹੜੇ ਦੇ ਵਿੱਚ ਖੜੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ। ਇਸ ਹਮਲੇ ਦੇ ਨਾਲ ਪਰਿਵਾਰ ਦੇ ਤਿੰਨ ਮੈਂਬਰ ਬੁਰੀ ਤਰ੍ਹਾਂ ਝੁਲਸ ਜਾਂਦੇ ਹੈ। ਜ਼ਿਕਰੇ ਖਾਸ ਹੈ ਕਿ ਜਿਸ ਵੇਲੇ ਇਹ ਡਰੋਨ ਸੁੱਟਿਆ ਗਿਆ, ਉਸ ਵੇਲੇ ਘਰ ਦੇ ਮੈਂਬਰ ਖਾਣਾ ਖਾਣ ਦੀ ਤਿਆਰੀ ਕਰਦੇ ਪਏ ਸਨ ਕਿ ਅਚਾਨਕ ਰੌਲਾ ਪੈ ਜਾਂਦਾ, ਜਿਸ ਤੋਂ ਬਾਅਦ ਸਥਾਨਕ ਲੋਕਾਂ ਦੇ ਵੱਲੋਂ ਉਹਨਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਆ।
ਨੇ ਦੂਸਰੇ ਦੋ ਉਹ ਇੰਜਰਡ ਨੇ।
ਹੂੰ ਹੂੰ
ਉਹਨਾਂ ਨੂੰ ਪੁੱਛਿਆ ਕੀ ਹੋਇਆ, ਉਹ ਕਹਿੰਦੇ ਜੀ ਉੱਪਰੋਂ ਇੱਕ ਬੰਬ ਤਰ੍ਹਾਂ ਦੀ ਚੀਜ਼ ਗਿਰੀ, ਉਹਦੇ ਨਾਲ ਬਲਾਸਟ ਹੋਇਆ, ਉਹਦੇ ਨਾਲ ਅੱਗ ਲੱਗ ਗਈ ਸੀ।
ਹੂੰ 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 ਲਾਈ ਲਾਈਫ ਡੇਂਜਰ ਤੋਂ ਬਾਹਰ ਨੇ, ਲਾਈ- ਜ਼ਿੰਦਗੀ ਨੂੰ, ਜਾਨ ਨੂੰ ਖਤਰਾ ਤਾਂ ਨਹੀਂ ਹੈ ਫਿਲਹਾਲ?
ਇੱਕ ਆਈ ਫਿਮੇ ਕੇ ਇੱਕ ਦਾ ਹਲੇ ਨਹੀਂ ਕਹਿ ਸਕਦੇ, ਜਿਹੜੀ ਫੀਮੇਲ ਹੈ ਉਹ ਗੰਭੀਰ ਜ਼ਖਮੀ, ਬਾਕੀ ਦੋ ਵੀ ਜ਼ਖਮੀ ਹੈ ਕਾਫੀ ਨੇ, ਲੇਕਿਨ ਲੱਗ ਨਹੀਂ ਰਿਹਾ ਕਿ ਉਹਨਾਂ ਦੀ ਲਾਈਫ ਨੂੰ।
ਗੰਭੀਰ ਜ਼ਖਮੀ ਹੈ ਉਹ? ਹੂੰ ਹੂੰ
ਕਿਸ ਤਰੀਕੇ ਦੇ ਹਾਲਾਤ ਕਿਵੇਂ ਦੇ ਹੁਣ, ਜਦੋਂ ਇੱਥੇ ਆਏ ਸੀ ਉਦੋਂ ਕਿਵੇਂ ਔਰ ਹੁਣ ਕਿਵੇਂ?
ਤਾਂ ਬਿ-
ਹਾਲੇ ਤਾਂ ਆਏ ਨੇ
ਜੀ।
ਹੂੰ
ਹਾਲੇ ਤਾਂ ਟ੍ਰੀਟਮੈਂਟ ਸ਼ੁਰੂ ਕਰ ਰਹੇ ਹਾਂ।
ਹੂੰ
ਹਾਂ, ਹਾਲੇ ਕੀ ਕਹਿ ਸਕਦੇ ਹਾਂ?
ਹੂੰ ਤਾਂ ਬਿਲਕੁਲ ਅ, ਜੇ ਦੇਖਿਆ ਜਾਵੇ
ਤੁਹਾਨੂੰ ਦੱਸਿਆ ਤਾਂ ਹੈ ਕਿ ਉੱਪਰੋਂ ਗਿਰਿਆ ਕੋਈ, ਉਹਨਾਂ ਨੇ ਦੱਸਿਆ ਕਿ ਉੱਪਰੋਂ ਬੰਬ ਗਿਰਿਆ, ਉਹਦੇ ਨਾਲ ਬਲਾਸਟ ਹੋਇਆ, ਉਹਦੇ ਨਾਲ ਅੱਗ ਲੱਗ ਗਈ, ਉਹਦੇ ਨਾਲ ਇੰਜਰਡ ਹੋਏ ਨੇ।
ਹਸਪੀਟਲ ਆ ਜਾਓ, ਹਸਪੀਟਲ।
ਖਾਈ।